ਅੱਜ ਭਗਵੰਤ ਮਾਨ ਸਾਹਿਬ ਨੇ ਸਹਿਕਾਰਤਾ ਵਿਭਾਗ ਦੇ ਵਿੱਚ ਪੰਜ ਸੌ ਵੀਹ ਮੁੰਡੇ ਕੁੜੀਆਂ ਨੂੰ ਨਿਯੁਕਤੀ ਪੱਤਰ ਵੰਡੇ ਜੀ। ਤੁਹਾਨੂੰ ਦੱਸ ਦਈਏ ਜੀ, ਸਹਿਕਾਰਤਾ ਵਿਭਾਗ ਦੇ ਵਿੱਚ clerk cum data entry operator ਰੱਖੇ ਗਏ ਹੈ ਜੀ, ਤੇ ਉਸ ਦੇ ਵਿੱਚ ਅੱਜ ਭਗਵੰਤ ਮਾਨ ਸਾਹਿਬ ਨੇ ਪੰਜ ਸੌ ਵੀਹ ਮੁੰਡੇ ਕੁੜੀਆਂ ਨੂੰ ਜੋ ਹੈ ਨਿਯੁਕਤੀ ਪੱਤਰ ਵੰਡੇ। ਤੁਹਾਨੂੰ ਦੱਸਦੇ ਹਾਂ ਭਗਵੰਤ ਮਾਨ ਸਾਹਿਬ ਨੇ ਕੀ ਕਿਹਾ। ਸਾਲ ਦੋ ਹਜ਼ਾਰ ਚੌਵੀ ਦੇ ਪਹਿਲੇ ਨਿਯੁਕਤੀ ਪੱਤਰ ਵੰਡ ਸਮਾਰੋਹ ਦਾ ਹਿੱਸਾ ਬਣ ਕੇ ਬਹੁਤ ਖੁਸ਼ੀ ਹੋਈ। ਅੱਜ ਸਹਿਕਾਰਤਾ ਵਿਭਾਗ 'ਚ ਪੰਜ ਸੌ ਵੀਹ ਨਵ ਨਿਯੁਕਤ ਨੌਜਵਾਨਾਂ ਨੂੰ ਨਿਯੁਕਤੀ ਪੱਤਰ ਦਿੱਤੇ। ਇਹ ਸਿਲਸਿਲਾ ਨੇਕ ਨੀਤੀ ਦੇ ਨੀਅਤ ਦੇ ਨਾਲ ਇਸੇ ਤਰ੍ਹਾਂ ਜਾਰੀ ਰਹੇਗਾ। ਸਾਰਿਆਂ ਨੂੰ ਨਵੀਂ ਸ਼ੁਰੂਆਤ ਲਈ ਢੇਰ ਸਾਰੀਆਂ ਮੁਬਾਰਕਾਂ। ਤੁਹਾਨੂੰ ਦੱਸ ਦਈਏ ਜੀ, ਨਵਾਂ ਸਾਲ ਹੈਗਾ ਤੇ ਨਵੇਂ ਸਾਲ ਦੇ ਵਿੱਚ ਅੱਜ ਭਗਵੰਤ ਮਾਨ ਸਾਹਿਬ ਨੇ ਪੰਜ ਸੌ ਵੀਹ ਨਵੇਂ ਮੁੰਡੇ ਕੁੜੀਆਂ ਨੂੰ ਸਹਿਕਾਰਤਾ ਵਿਭਾਗ ਦੇ ਵਿੱਚ clerk cum data entry operator department 'ਚ ਜੋ ਹੈ ਨਿਯੁਕਤੀ ਪੱਤਰ ਵੰਡੇ ਜੀ। ਭਗਵੰਤ ਮਾਨ ਸਾਹਿਬ ਨੇ ਕਿਹਾ ਕਿ ਮੈਂ ਪਹਿਲੀ ਵਾਰ ਨਹੀਂ ਆਇਆ ਟੈਗੋਰ ਥੀਏਟਰ ਦੇ ਵਿੱਚ, ਚੰਡੀਗੜ੍ਹ 'ਚ ਹੈਗਾ ਜੀ ਟੈਗੋਰ ਥੀਏਟਰ, ਜਿਸ ਦੇ ਵਿੱਚ ਭਗਵੰਤ ਮਾਨ ਸਾਹਿਬ ਨੇ ਕਿਹਾ ਮੈਂ ਪਹਿਲੇ ਵੀ ਜੋ ਹੈ ਪੀਐਸਪੀਐਲ ਦੇ ਵਿੱਚ ਜੋ ਹੈ ਨੌਕਰੀਆਂ ਦੇ ਚੁੱਕਿਆ ਹੈਗਾ, ਵਾਟਰ ਸਪਲਾਈ ਦੇ ਵਿੱਚ ਨੌਕਰੀਆਂ ਦੇ ਚੁੱਕਿਆ ਹੈਗਾ, ਪੁਲਿਸ 'ਚ ਨੌਕਰੀਆਂ ਦੇ ਚੁੱਕਿਆ ਹੈਗਾ, ਤੇ ਅੱਜ ਮੈਂ ਆਇਆ ਹਾਂ ਚੰਡੀਗੜ੍ਹ ਦੇ ਵਿੱਚ ਇੱਕ ਵਾਰ ਫਿਰ ਤੇ ਪੰਜ ਸੌ ਵੀਹ ਨਵੇਂ ਮੁੰਡੇ ਕੁੜੀਆਂ ਨੂੰ ਸਹਿਕਾਰਤਾ ਵਿਭਾਗ ਦੇ ਵਿੱਚ clerical cum data entry operator ਦੇ ਰੂਪ ਵਿੱਚ ਨਿਯੁਕਤੀ ਪੱਤਰ ਵੰਡਿਆ ਆਇਆ ਹੈ। ਮੈਨੂੰ ਬੜੀ ਖੁਸ਼ੀ ਹੈ ਕਿ ਤੁਸੀਂ ਜਿਹੜਾ ਹੈ ਆਪਣੀ ਜੋਬ ਬੜੀ ਵਧੀਆ ਤਰੀਕੇ ਨਾਲ ਕਰਨੀ ਹੈਗੀ ਹੈ। ਤੁਹਾਨੂੰ ਜੋ ਹੈ ਤੁਹਾਡੇ ਏਰੀਏ ਦੇ ਕੋਲ ਦੀ ਜਿਹੜੀ ਜੋਬ ਮਿਲੇਗੀ, ਤੁਸੀਂ ਟੈਨਸ਼ਨ ਨਾ ਲਿਓ। ਅਸੀਂ ਚਾਹੁੰਦੇ ਹਾਂ ਕਿ ਜਿਹੜੇ ਲੋਕ ਨੇੜੇ ਰਹਿੰਦੇ ਘਰ ਦੇ, ਉਹਨਾਂ ਨੂੰ ਜੋ ਹੈ ਉੱਥੇ ਜੋਬ ਮਿਲੇ ਤਾਂ ਕਿ ਉਹਨਾਂ ਨੂੰ ਦਿੱਕਤ ਨਾ ਆਏ। ਵੱਡੀ ਖਬਰ ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਲਗਾਤਾਰ ਜੋਬਸ ਦਿੰਦੇ ਪਏ ਹੈਗੇ ਆ ਤੇ ਅੱਜ ਵੀ ਉਹਨਾਂ ਨੇ ਨਵੇਂ ਨਿਯੁਕਤੀ ਪੱਤਰ ਵੰਡੇ ਹੈਗੇ ਜੀ। ਕਲਰਕ ਕਮ ਡਾਟਾ ਐਂਟਰੀ ਆਪਰੇਟਰਾਂ ਨੂੰ ਸਹਿਕਾਰਤਾ ਵਿਭਾਗ ਦੇ ਵਿੱਚ ਭਗਵੰਤ ਮਾਨ ਸਾਹਿਬ ਲਗਾਤਾਰ ਜੋਬ ਦਿੰਦੇ ਪਏ ਹੈ ਜੀ। ਭਗਵੰਤ ਮਾਨ ਸਾਹਿਬ ਨੇ ਖੁਸ਼ੀ ਵੀ ਪ੍ਰਗਟਾਈ ਹੈਗੀ ਹੈ। ਉਹਨਾਂ ਨੇ ਕਿਹਾ ਹੈ ਕਿ ਮੈਨੂੰ ਖੁਸ਼ੀ ਹੈਗੀ ਹੈ ਕਿ ਇੱਦਾਂ ਹੀ ਅਸੀਂ ਜੋਬ ਦਿੰਦੇ ਹੈਗੇ ਆ। ਭਗਵੰਤ ਮਾਨ ਸਾਹਿਬ ਨੇ ਨਵੇਂ ਮੁੰਡੇ ਕੁੜੀਆਂ ਨੂੰ ਕਿਹਾ ਕਿ ਤੁਸੀਂ ਵਧੀਆ ਤਰੀਕੇ ਨਾਲ ਜੋਬ ਕਰੋ, ਕਿਸੇ ਨੂੰ ਨਿਰਾਸ਼ ਨਾ ਕਰੋ, ਕਿਉਂਕਿ ਤੁਹਾਡੇ ਕੋਲ ਬੰਦਾ ਆਂਦਾ ਅਸੀਸਾਂ ਦਿੰਦਾ ਹੈ। ਜੇ ਤੁਸੀਂ ਕੰਮ ਕਰੋਗੇ ਤੇ ਤੁਸੀਂ ਵਧੀਆ ਕੰਮ ਕਰੋਗੇ, ਤੁਹਾਨੂੰ ਅਸੀਸਾਂ ਮਿਲਣਗੀਆਂ। ਤੇ ਕਈ ਵਾਰ ਹੁੰਦਾ ਹੈ ਕਿ ਸਰਕਾਰੀ ਬੰਦੇ ਕੰਮ ਨਹੀਂ ਕਰਦੇ, ਉਹ ਪ੍ਰੋਬਲਮ ਕ੍ਰੀਏਟ ਕਰਦੇ ਕਿ ਇਹ ਕੰਮ ਨਹੀਂ ਹੈ, ਉਹ ਕੰਮ ਨਹੀਂ ਹੈ, ਇਹਦੀ ਦਿੱਕਤ ਹੈ, ਇਹ ਪੈਸੇ ਲੱਗਣਗੇ ਤਾਂ ਕੰਮ ਹੋਏਗਾ। ਪਰ ਤੁਸੀਂ ਇਹ ਕੰਮ ਨਹੀਂ ਕਰਨਾ, ਤੁਸੀਂ ਵਧੀਆ ਕੰਮ ਕਰਨਾ ਹੈ, ਕਿਉਂਕਿ ਉਹ ਅਰਦਾਸ ਕਰਦੇ ਹੈਗੇ ਆ ਜਦ ਕੋਈ ਸੀ ਸਰਕਾਰੀ ਡਿਪਾਰਟਮੈਂਟ 'ਚ ਜਾਂਦੇ ਹੈ ਕਿ ਰੱਬ ਮੇਰਾ ਇਹ ਕੰਮ ਕਰਾ ਦਿਓ। ਜੇ ਤੁਸੀਂ ਕੰਮ ਕਰਾ ਕੇ ਦੋਗੇ, ਤੁਹਾਨੂੰ ਅਸੀਸਾਂ ਮਿਲਣਗੀਆਂ। ਇੱਦਾਂ ਤੁਸੀਂ ਵਧੀਆ ਕੰਮ ਕਰਦੇ ਰਹੋ। ਇਹ ਵੱਡੀ ਗੱਲ ਕਹੀ ਹੈ ਭਗਵੰਤ ਮਾਨ ਸਾਹਿਬ ਨੇ, ਜਿਹੜੇ ਕਿ ਨਵੇਂ ਨਿਯੁਕਤੀ ਪੱਤਰ ਵੰਡੇ ਹੈਗੇ ਪੰਜ ਸੌ ਵੀਹ ਨਵੇਂ ਮੁੰਡੇ ਕੁੜੀਆਂ ਨੂੰ ਸਹਿਕਾਰਤਾ ਵਿਭਾਗ ਦੇ ਵਿੱਚ clerk cum data entry operator ਨੂੰ ਜੋ ਹੈ ਪੰਜ ਸੌ ਵੀਹ ਮੁੰਡੇ ਕੁੜੀਆਂ ਨੂੰ ਸਹਿਕਾਰਤਾ ਵਿਭਾਗ 'ਚ ਜੋ ਹੈ ਜੌਬਸ ਦੇ ਨਿਯੁਕਤੀ ਪੱਤਰ ਵੰਡੇ ਹੈਗੇ ਜੀ, ਸਰਕਾਰੀ ਨੌਕਰੀਆਂ ਦਿੱਤੀ ਹੈਗੀਆਂ। ਭਗਵੰਤ ਮਾਨ ਸਾਹਿਬ ਕਹਿੰਦੇ ਆਏ ਦਿਨ ਅਸੀਂ ਅਠਾਰਾਂ ਤਰੀਕ ਨੂੰ ਵੀ ਹੁਣ ਜੋ ਹੈ ਹੋਰ ਜੌਬਸ ਦੇਵਾਂਗੇ। ਪਹਿਲੇ ਹੀ ਭਗਵੰਤ ਮਾਨ ਨੇ ਕਿਹਾ ਹੈਗਾ ਕਿ ਅਸੀਂ ਵੀਹ ਮਹੀਨੇ 'ਚ ਬਿਆਲੀ ਹਜ਼ਾਰ ਨੌਕਰੀਆਂ ਦਿੱਤੀਆਂ ਹੈਗੀਆਂ ਤੇ ਹੁਣ ਵੀ ਅੱਜ ਮੈਂ ਆਇਆ ਪੰਜ ਸੌ ਵੀਹ ਨਵੇਂ ਮੁੰਡੇ ਕੁੜੀਆਂ ਨੂੰ ਨਿਯੁਕਤੀ ਪੱਤਰ ਵੰਡੇ ਹੈਗੇ ਜੀ। ਇਦਾਂ ਹੀ ਮੈਂ ਜੌਬ ਦਿੰਦੇ ਰਵਾਂਗਾ, ਜਿਵੇਂ ਕਿ ਮੈਂ ਪਹਿਲੇ ਬਿਜਲੀ ਡਿਪਾਰਟਮੈਂਟ ਦੇ ਵਿੱਚ, ਪਾਣੀ ਸਪਲਾਈ ਦੇ ਡਿਪਾਰਟਮੈਂਟ ਦੇ ਵਿੱਚ, ਪੁਲਿਸ ਦੇ ਵਿੱਚ ਜੌਬ ਦਿੱਤੀਆਂ ਹੈਗੀਆਂ, ਇਦਾਂ ਹੀ ਮੈਂ ਹਰ ਡਿਪਾਰਟਮੈਂਟ 'ਚ ਜੌਬ ਦੇਵਾਂਗਾ। ਤੁਸੀਂ ਆਪਣੀ ਜਿਹੜੀ ਜੌਬ ਹੈ ਵਧੀਆ ਤਰੀਕੇ ਨਾਲ ਕਰਨੀ ਹੈ। ਬਹੁਤ ਹੀ ਵੱਡੀ ਖਬਰ ਤੁਹਾਨੂੰ ਦੱਸ ਦਈਏ, ਨਵਾਂ ਪੰਜ ਸੌ ਵੀਹ ਮੁੰਡੇ ਕੁੜੀਆਂ ਨੂੰ ਦਿੱਤੇ ਹੈ ਜੀ ਨਿਯੁਕਤੀ ਪੱਤਰ Bhagwant Mann ਸਾਹਿਬ ਨੇ।